ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਇਲੈਕਸ਼ਨਾਂ ਸੀ, ਉਹਦੇ ਰਿਜ਼ਲਟ ਆਏ ਨੇ। ਭਾਵੇਂ ਮੇਰੇ ਹਲਕੇ ਦੇ ਵਿੱਚੋਂ ਬਹੁਤ ਵੱਡਾ ਫਤਵਾ ਜਿਹੜਾ ਆਮ ਆਦਮੀ ਪਾਰਟੀ ਨੂੰ ਮਿਲਿਆ, ਇੱਕ ਪਾਸੜ ਜਿੱਤ ਹੋਈ ਹੈ, ਤੇ ਮੈਂ ਸਾਰੇ ਉਮੀਦਵਾਰਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਵੀ ਜਿਹੜੇ ਦਸ਼ਮੇਸ਼ ਪਿਤਾ ਜਿਹਦੀ ਲਸਾਨੀ ਕੁਰਬਾਨੀ ਆ ਕਿਤੇ ਨਹੀਂ ਮਿਲਦੀ, ਚਾਰੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਹੈ ਉਹ ਚੱਲ ਰਹੇ ਨੇ। ਜਿਹੜੀਆਂ ਇਹ ਜਿੱਤਾਂ ਨੇ ਉਹ ਉਹਨਾਂ ਮਹਾਨ ਸਾਡੇ ਗੁਰੂਆਂ ਨੂੰ ਹੀ, ਉਹਨਾਂ ਮਹਾਨ ਸਾਡੇ ਜਿਹੜੇ ਚਾਰੇ ਸਾਹਿਬਜ਼ਾਦੇ ਆ ਮਾਤਾ ਗੁ- ਉਹਨਾਂ ਨੂੰ ਸਮਰਪਿਤ ਕੀਤਾ ਜਾਵੇ ਤੇ ਜਿੱਤ ਦੇ ਜਿਹੜੇ ਜਸ਼ਨ ਆ ਜਾਂ ਕੋਈ ਦਾਰੂ ਸ਼ਰਾਬ ਆ, ਇਹੋ ਜਿਹਾ ਕੁਛ ਨਾ ਕੀਤਾ ਜਾਵੇ ਤੇ ਨਾ ਕੋਈ ਬਹੁਤਾ ਖੁਸ਼ੀ ਮਨਾਈ ਜਾਵੇ। ਉਹਨਾਂ ਦੀ ਯਾਦ ਦੇ ਵਿੱਚ ਹੀ ਇਹ ਜਿਹੜੀਆਂ ਜਿੱਤਾਂ ਨੇ ਉਹ ਸਮਰਪਿਤ ਕੀਤੀਆਂ ਜਾਣ। ਸਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।